Mehak Balaggan ਸਾਡੇ ਵੀਰਾਂ ਦਾ ਧੰਨਵਾਦ ਹੈ ਤੇ ਬੇਨਤੀ ਹੈ ਆਦਲ ਆਇਆ।
ਬਹੁਤ ਬਹੁਤ ਧੰਨਵਾਦ।
ਲਓ ਵੀ।
ਦਮ ਚੈਂਬਰਾਂ ਚ ਰੌਂਦੇ ਆ ਤੇ ਉਂਗਲਾਂ ਚ ਘੋੜੇ।
ਚੱਲ।
ਹਾਂਜੀ, ਤੇ ਕਿੱਦਾਂ ਮਿੱਤਰੋ, ਹੋਪ ਵੀ ਸਾਰੇ ਵਧੀਆ ਹੋਗੇ। ਤੇ ਅੱਜ ਅਸੀਂ ਆਏ ਆ ਅੰਮ੍ਰਿਤਸਰ ਤੇ ਮੁੰਡਿਆਂ ਨੇ ਕੀਤੀ ਸਲਾਹ ਤੇ ਕਹਿੰਦੇ ਸੀ ਕਾਲੀਆਂ ਗੱਡੀਆਂ ਕਰਨੀਆਂ ਇਕੱਠੀਆਂ ਤੇ ਕਰਨਾ ਫੋਟੋ ਸ਼ੂਟ। ਤੇ ਮਿਲੋ ਫਿਰ ਭਰਾਵਾਂ ਨੂੰ। ਹਾਂ ਵੀ ਨਾ ਸੈੱਟ ਆ ਕੰਮ ਤਾਂ ਚਲੋ ਫਿਰ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਤੇ ਬਾਕੀ ਗੱਡੀ ਧਵਾਈ ਤੇ ਹੋ ਗਈ ਅੱਜ ਗੰਦੀ। ਤੇ ਚਲੋ ਫਿਰ ਗੱਡੀਆਂ ਇਕੱਠੀਆਂ ਕਰਕੇ ਫਿਰ ਮਿਲਦੇ ਆ ਤੁਹਾਨੂੰ। ਤੇ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਕੀ ਲੰਗਰ ਲੱਗਾ ਵਾ ਕਿ ਉਦਾਂ?
ਕਿੰਨੇ ਦਾ ਵਾ?
ਇੱਧਰ ਫੜਾ ਦੇ ਵੀਰ।
ਕਹਿੰਦਾ ਤਾਂ ਨਹੀਂ ਹੈਗਾ।
ਦੇ ਦੇ ਇੱਕ ਫਿਰ।
ਲਓ ਚੱਲ ਓਕੇ, ਮੈਨੂੰ ਲੱਗਾ ਲੰਗਰ ਵਾ।
ਸਾਰਾ ਪੈਸੇ ਯਾਰ। ਇਹਦਾ ਫੜਾ ਦੇ ਫਿਰ।
ਉਹ ਮੈਂ ਵੀ ਖਾਣਾ ਮੰਮਾ, ਦੱਸ ਕੀ ਹੋ ਗਿਆ?
ਹੋ ਜਾਣਾ, ਹੋ ਜਾਣਾ ਵਾ।
ਤੇ ਇੱਕ ਹੋਰ ਫੜ ਲਾ।
ਮੈਂ
ਕਾਲੀਆਂ ਕਾਲੀਆਂ ਗੱਡੀਆਂ ਕਰਤੀਆਂ ਸਾਰੇ ਪਾਸੇ। ਦੋ ਚਾਰ ਆ ਲੱਗੀਆਂ, ਦੋ ਗਾ ਹਜੇ ਆਉਂਦੇ ਆ। ਅਸੀਂ ਰਾਹ 'ਚ ਖਲੋਤੇ ਆ ਜੰਡਿਆਲੇ ਹਵੇਲੀ ਲਾਗੇ। ਤੇ ਬਾਕੀ ਕਰੋ ਲੁੱਕ ਚੈੱਕ। ਕੀ ਕਹਿਣ ਲੱਗਾ ਸੀ ਦੱਸ?
ਕੁਛ ਨਹੀਂ ਮੈਂ
ਬੋਲ ਪਾ ਹੁਣ ਕੋ
ਨਹੀਂ ਕਹਿ ਕਹਿ ਹੁਣ ਹੁਣ ਬੋਲਣਾ, ਹੁਣ ਬੋਲ,
ਜੀ ਥੋੜਾ ਵਾ।
ਹੁਣ ਹੁਣ ਬੋਲ।
ਇਹ ਕਿਹਨੇ ਲਾਈ ਹੈ, ਕਿਹਨੇ ਲਾਈ ਹੈ?
ਮਮਾ ਵੇਖੀ, ਉਹਨਾਂ ਨੂੰ ਪਤਾ ਵਾ, ਰਣਜੀਤ ਬਾਵੇ ਨੇ ਵੀ ਨਹੀਂ ਕੀਤੀ।
ਲਾਈ।
ਤੇ ਤਿੰਨ ਤੇ ਮਾਮਾ ਮਾਡਲ ਆਏ ਸੀ ਐਨਕਾਂ ਦੇ, ਇੱਕ ਮੇਰੇ ਕੋਲ, ਇੱਕ ਦਲਜੀਤ ਕੋਲ ਤੇ ਇੱਕ ਰਣਜੀਤ ਬਾਵੇ ਕੋਲ।
ਫਿਰ ਮੈਂ ਤਾਂ ਜੱਟ ਜੂਲੀਅਟ ਕਹਿਣਾ ਤੇ ਜੀਤ ਜੀਤ ਬਾਬਾ ਤਾਂ ਹੈ ਹੀ ਨਹੀਂ।
ਨਹੀਂ, ਉਹਨਾਂ ਪਹਿਲਾਂ ਫੋਟੋ ਖਿਚਾ ਲਈ, ਇਹਨਾਂ ਇਕੱਠਿਆਂ ਲਈ।
ਉਹ ਮਾਮਾ ਨਹੀਂ, ਰਣਜੀਤ ਬਾਵੇ ਨੇ ਪਹਿਲਾਂ ਖਿਚਾਈ ਫੋਟੋ। ਤੇ ਜਾਂਦੇ ਫਿਰ ਥੋੜੇ ਕੁ ਚਿਰ ਤੱਕ। ਹੁਣ
ਕਿਆ ਜੀ?
ਹੁਣ ਵੇਖੀਆਂ ਚਾਰ ਕੁ ਗੱਡੀਆਂ, ਚਲੋ ਜਾਂਦੇ ਆ।
ਆ ਵੇ ਲੋਇਆ ਕਰਨਾ ਪਈਆ। ਉਹ ਚ ਗੂਗਲ ਮੈਪ ਖੋਲਣਾ ਨਹੀਂ ਦੇ।
ਦਿਨੋਂ ਦਿਨ ਵੈਰ ਮਿੰਟ
ਲੱਤ ਫੜ ਲਓ ਉਹਨਾਂ ਤੋੜ
ਹਾਂ ਲਓ, ਚੁੱਪ ਕਰ।
ਨਹੀਂ ਨਹੀਂ ਨਹੀਂ, ਤੋਲ ਲਈ, ਤੋਲ ਦੇ।
ਚਲੋ ਵੀ
ਚੱਲ।
ਚੈਂਬਰਾਂ ਚ ਰੌਂਦੇ ਆ ਤੇ ਉਂਗਲਾਂ ਚ ਘੋੜੇ ਕਰਦੇ ਆ ਚੇਜ਼ ਯਾਰ ਸਾਰੇ ਹੀ ਭਗੌੜੇ, ਨੀਤਾਂ ਨੂੰ ਮਰਾਦਾ ਤਾਈਓ ਮਾੜੇ।
ਤਾਂ ਮੈਨੂੰ ਵੀ ਨਹੀਂ ਕਿੱਧਰ ਜਾਣ ਦੇ ਆ ਤੇ ਪਤਾ ਇਹਨੂੰ ਵੀ ਨਹੀਂ ਚਲਾਈ ਇਹ ਵੀ ਜਾਣ ਡਿਆ ਵਾ, ਪਤਾ ਕਿ ਇਹਨੂੰ ਵੀ ਨਹੀਂ। ਅੱਗੇ ਜਿਹੜੀਆਂ ਗੱਡੀਆਂ ਜਾਣੀਆਂ ਉਹਨਾਂ ਨੂੰ ਨਹੀਂ ਪਤਾ। ਤੇ ਚਲੋ ਪਰ ਜਾਈ ਜਾਣ ਡੇ ਕਿਸੇ ਨਾ ਕਿਸੇ ਪਾਸੇ। ਮੈਨੂੰ ਇਦਾਂ ਮਹਿਸੂਸ ਹੋਣ ਡਿਆ ਵੀ ਪਹੁੰਚਣ ਵਾਲੇ ਹੈਂ।
ਬਾਜੀ ਦੇ ਮੋੜੀ ਉਹ ਜਿੱਥੇ ਮਰਜ਼ੀ ਖਿਲਾ ਲੈਂਦੇ ਹੋ।
ਓਏ ਭਰਾ, ਮਾੜਾ ਮਾੜਾ ਇਹਨੂੰ ਕਹਿ ਦੱਸ ਕੇ ਖਿਲਾ ਦਿਆ ਕਰੋ। ਚਲੋ ਪੁੱਛ ਲਓ ਹੁਣ। ਉਹ ਲੈ ਉਹ ਫੇਰ ਕਹਿੰਦਾ ਪਿੱਛੇ ਜਾਓ। ਚਲੋ ਕੋਈ ਨਹੀਂ, ਅੱਗੇ ਵੀ ਬਥੇਰੇ ਜੀ ਮੁੜੇ ਅਸੀਂ। ਕਿੰਨਾ ਦੀ ਮੋੜ ਮੋੜ।
ਮੁਲਾਜ਼ਮਾਂ ਨੂੰ ਤੇ ਲੰਘ ਲੈਣ ਦਾ ਸਾਲੇ।
ਚੱਲ ਕੋਈ ਗੱਲ ਨਹੀਂ, ਹੁਣ ਮੋੜ ਲਓ ਫੇਰ ਕੀ ਕਰ ਸਕਦੇ ਆ।
ਪੁਲਿਸ ਵਾਲਿਆਂ ਨੂੰ ਲੰਘਣ ਦੇ ਦੇ ਆ।
ਪੁਲਿਸ ਵਾਲੇ ਤੇ ਲੰਘ ਜਾਓ। ਚੱਲ ਕੋਈ ਨਹੀਂ। ਜਾਣ ਵੇ ਅਸੀਂ ਕਿੱਥੇ ਡੇ ਆ?
ਸਾਡੇ ਹੀ ਸਾਰੇ ਦੋ ਤਿੰਨ ਨਾਲ ਮੁੜਨੇ।
ਕਬੱਡੀ ਮੇਲਾ ਕਿ ਉਦਾਂ ਹੀ ਜਾਂਦੇ ਆ?
ਇਹ ਜ਼ਿਆਦਾ ਸ਼ਾਇਦ ਦਿਨ ਦਾ ਜ਼ਿਆਦਾ ਉਦੋਂ ਪਹੁੰਚਿਆ ਜਗਰਾਤਾ ਚਾਲੂ ਹੋ ਗਿਆ।
ਆਹੋ, ਇਹ ਮੇਲੇ ਤੇ ਥੋੜੀ ਚੱਲੇ, ਜਗਰਾਤੇ ਤੇ ਚੱਲੇ ਆ ਰਾਤ ਵਾਲੇ ਤੇ। ਟਾਈਮ ਕਿੰਨਾ ਹੋ ਗਿਆ? ਸਾਢੇ ਪੰਜ ਹੋ ਗਏ। ਕਿੰਨੇ ਵਜੇ ਤੇ ਤੁਰੇ ਅਸੀਂ? ਇੱਕ ਵਜੇ ਤੇ। ਵੇਖ ਕੇ ਮਗਰ ਵੇਖੀ।
ਦੋ ਵਜੇ ਦੇ ਤੁਰੇ।
ਉਹ ਵੀ ਪਹੁੰਚ ਗਏ ਆ ਮੇਲੇ ਤੇ। ਤੇ ਬਾਕੀ ਤੁਹਾਨੂੰ ਵਿਖਾਉਂਦੇ ਗੱਡੀ ਗੁੱਡੀ ਬਥੇਰੀ। ਮੈਨੂੰ ਚੇਤਾ ਭੁੱਲ ਗਿਆ ਯਾਰ ਕਿ ਵਲੋਗ ਬਣਾਉਣਾ ਵਾ। ਹੈ ਓਏ, ਚੇਤਾ ਭੁੱਲ ਗਿਆ ਸੀ ਵਲੋਗ ਬਣਾਉਣ ਡੇ ਆ। ਗੱਡੀਆਂ ਲੱਗੀਆਂ ਉੱਧਰ। ਚਲੋ ਲੋ ਵੀ ਮਿਲਦੇ ਹਾਂ ਤੁਹਾਨੂੰ ਬਾਅਦ ਚ।
ਦੇ ਨਾਲ ਜੋਤ ਹਰਚੋਵਾਲ ਖਾੜਕੂ ਬਹਾਦਰਪੁਰ ਦੇ ਨਾਲ Mehak Balaggan, ਸਾਡੇ ਵੀਰਾਂ ਦਾ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ।
ਤੇ ਬੇਨਤੀ ਹੈ ਆਦਲ ਆਇਆ ਘੜਕੇ ਵਾਲਾ, ਇਹਦਾ ਮਾਨ ਸਤਿਕਾਰ ਕਰਿਓ, ਸੋ ਧੰਨਵਾਦ ਹੈ। ਨਵੀਂ ਸਰੇਰਾ ਵਾਲਿਆ ਕਰਦੇ ਸਿਫਤ।
ਲੱਖੇ ਸਾਊਂਡ ਸਰਵਿਸ ਦਾ ਬਹੁਤ ਵੱਡਾ ਧੰਨਵਾਦ ਮਿਥੁਨ।
ਲੋ ਵੀ ਮੇਲਾ ਵੇਖ ਲਿਆ, ਕਿੱਦਾਂ ਫਿਰ?
ਔਰ ਹਰਮਨ ਵੀਰ ਦੱਸੀਏ ਹੋਰ ਕਿਹੜੇ ਭਰਾ ਦਾ ਸਨਮਾਨ ਕਰਨਾ ਆਪਾਂ?
ਗਰਮੀ ਜ਼ਿਆਦਾ ਥੋੜੀ ਆ ਨਾ, ਉਦਾਂ ਓਕੇ ਆ।
ਬੱਬੂ ਘਰਿਆਲਾ ਤੇ ਸ਼ੁਭ ਭਗਵਾਨਪੁਰ
ਹਾਂ ਵੀ ਕੀ ਮਾਹੌਲ ਆ?
ਭਰਾ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ, ਬੱਬੂ ਘਰਿਆਲਾ ਜੀ ਤੇ ਸ਼ੁਭ ਭਗਵਾਨਪੁਰ।
ਗਰਮੀ ਓਕੇ ਆ? ਮਿਲ ਗਏ ਜਿਹੜੇ ਮਾਨ ਸਨਮਾਨ ਮਿਲਣੇ ਆ। ਚੱਲੀਏ ਹੁਣ, ਏਅਰ ਡ੍ਰੌਪ ਕਰਾ ਲਾ ਸਾਰੀਆਂ ਵੀਡੀਓ।
ਸ਼ੁਭ ਭਗਵਾਨਪੁਰ ਤੇ ਬੱਬੂ ਘਰਿਆਲਾ ਜੀ।
ਲੋ ਵੀ ਮੇਲਾ ਗਿਆ ਲੁੱਟਿਆ, ਅੱਧੀਆਂ ਗੱਡੀਆਂ ਉਹ ਲੱਗੀਆਂ ਤੇ ਅੱਧੀਆਂ ਆਪਣੀਆਂ ਲੱਗੀਆਂ ਉਹ। ਪਹਿਲਾਂ ਜ਼ਿਆਦਾ ਸੀ ਜਦੋਂ ਅਸੀਂ ਆਏ ਆ, ਉਹ ਉੱਦਾਂ ਕਲਿੱਪਾਂ ਐਡ ਕਰਾਂਗੇ ਜੋ ਕਿ ਤੁਸੀਂ ਵੇਖ ਲਈਆਂ ਹੋਣੀਆਂ ਹੁਣ, ਜਿਹੜੀਆਂ ਕਲਿੱਪਾਂ ਐਡ ਕਰਨੀਆਂ ਵਾ। ਚੇਤਾ ਭੁੱਲ ਗਿਆ ਯਾਰ ਵਲੋਗ ਬਣਾਉਣ ਦਾ, ਰੀਲਾਂ ਰੂਲਾਂ ਤੇ ਭਰਾਵਾਂ ਨੂੰ ਮਿਲਣ ਡਿਆ ਵੇ ਸਾਰਿਆਂ ਨੂੰ। ਤੇ ਚਲੋ ਫਿਰ ਬਾਕੀ ਆ ਮਗਰ ਵੀ ਆਉਂਦੇ। ਓਕੇ ਰਿਪੋਰਟ, ਜਾਂਦੇ ਹੁਣ ਘਰਾਂ ਨੂੰ। ਤੇ ਵਲੋਗ ਨੂੰ ਵੇਖਿਓ ਜ਼ਰੂਰ ਤੇ ਸ਼ੇਅਰ ਜ਼ਰੂਰ ਕਰਿਓ। ਵੀਰ ਹੁਣ ਕਹਿੰਦਾ ਮਾੜਾ ਜਿਹਾ ਘਰ ਹੋ ਕੇ ਜਾਓ, ਤਾਂ ਹੁਣ ਘਰ ਜਾਂਦੇ ਆ ਫਿਰ।
ਉਹਨੂੰ ਪਤਾ ਹੈਗਾ ਲੋਕ ਕਰ ਮੈਨੂੰ ਤੇ ਉੱਥੇ ਬਲੋਕਾ।
ਹੋ ਜਾਓ ਤਗੜੇ ਫਿਰ।
ਆਹ
ਤੂੰ ਬਾਬਿਆ ਤੈਨੂੰ ਸਵੇਰ ਦੀ ਭੁੱਖ ਲੱਗੀ।
ਮੈਨੂੰ ਮਾਮਾ ਲੱਗੀ ਆ, ਮੁੰਨ ਬਣਾ ਖਾਦਾ।
ਹਾਂ ਚਲੋ ਫਿਰ ਆ ਗਏ। ਤੇ ਇੱਥੇ ਹੈਗਾ ਮਥਰੇਵਾਲ Kabaddi Cup, ਬਹੁਤ ਤਗੜਾ ਵਧੀਆ ਮੁੰਡਿਆਂ ਨੇ ਕੀਤਾ ਅਰੇਂਜਮੈਂਟ ਸਾਰਾ। ਤੇ ਚਲੋ ਹਾਂ ਵੀ ਹੋ ਜਾਓ ਤਗੜੇ।
ਜੋਤੂ
ਜੋ ਤੂੰ ਕੀ ਗੱਲ ਆ
ਮੈਨੂੰ ਤੇ ਕੋਈ ਨਹੀਂ ਗੱਲ।
ਅੱਜ ਭਰਾਵਾ ਇੱਥੇ ਤਰਨ ਤਾਰਨ ਮਥਰੇਵਾਲ ਆਉਂਦਿਆਂ ਨੂੰ ਲੱਗ ਗਿਆ ਈ ਪੰਜ ਘੰਟੇ ਲੱਗ ਗਏ।
ਨਾ ਅਸੀਂ ਕਿਹੜਾ ਰੁਕੇ ਰਾਹ 'ਚ ਕਿਤੇ, ਸਿੱਧਾ ਹੀ ਆਏ ਆ।
ਮੈਨੂੰ ਲੱਗਦਾ ਮੋਗਾ ਵੀ ਥੋੜਾ ਰਹਿ ਗਿਆ ਇੱਥੋਂ। ਹੁਣ ਮੋਗੇ ਜਾਣਾ ਵਾ। ਇਹ ਸਾਨੂੰ ਬੋਰਡ।
ਲੋ ਵੀ ਖਾਣ ਪੀਣ ਦਾ ਇੱਧਰ ਚੱਲਣ ਡਿਆ ਕੰਮ ਪੂਰਾ। ਮੈਂ ਕਹਿੰਦਾ ਐ ਵੱਡਾ ਪ੍ਰਬੰਧ ਕੀਤਾ ਪੂਰਾ।
ਮੇਰੀਆਂ ਅੱਖਾਂ 'ਚ ਮਾਰੀ ਜਾਈ।
ਮੰਨੂ ਕਿੱਥੇ ਆ?
ਆ ਅੰਦਰ ਗਿਆ।
ਚੱਲ
ਠੀਕ ਹੈ ਵੀਰ ਜੀ, ਧੰਨਵਾਦ ਮੇਰਾ ਭਾਈ, ਧੰਨਵਾਦ, ਧੰਨਵਾਦ ਭਾਈ, thank you.
ਓਕੇ ਭਾਜੀ, ਓਕੇ।
ਠੀਕ ਆ ਭਾਈ, ਮਿਹਰਬਾਨੀ, ਬਹੁਤ ਮਜ਼ਾ ਆਇਆ ਭਰਾਵਾਂ।
ਲੋ ਵੀ ਮੁੰਡੇ ਨੇ ਅਰੇਂਜਮੈਂਟ ਕੀਤਾ ਹੈ ਪੂਰਾ ਵਧੀਆ। ਤੇ ਹੁਣ ਅਸੀਂ ਚੱਲੇ ਆ ਤੇ ਬਾਕੀ ਵੇਖਦੇ ਆ ਅੱਗੇ ਅੱਗੇ ਕੀ ਹੁੰਦਾ ਵਾ, ਜਾਂ ਸ਼ੋਟ ਲਿਆ ਜਾਂਦਾ ਵਾ ਕਿ ਨਹੀਂ ਲਿਆ ਜਾਂਦਾ। ਤੁਸੀਂ ਵਲੋਗ ਨੂੰ ਐਂਡ ਤੱਕ ਜ਼ਰੂਰ ਵੇਖਿਓ।
ਆਹੀ ਪਿੰਡ ਮਥਰੇਵਾਲ, ਮਥਰੇਵਾਲ, ਮਥਰੇਵਾਲ ਪਿੰਡ ਕਿ ਨਹੀਂ?
ਤੇ ਬਾਕੀ ਮਥਰੇਵਾਲ ਤੇ ਆ ਹੁਣ ਅਸੀਂ ਕੱਢਣ ਲੱਗੇ ਆਪਣੀਆਂ ਵੀਡੀਓ ਵੀਡੀਓ ਜਿਹੜੀਆਂ ਅਸੀਂ ਰੱਖੀਆਂ ਸੀ, ਬਣਾਈਆਂ ਸੀ। ਤੇ ਚਲੋ ਫਿਰ ਕਰਦੇ ਆ ਰੀਲਾਂ ਰੂਲਾਂ ਸ਼ੇਅਰ ਤੇ ਪਾਉਂਦੇ ਸਟੋਰੀਆਂ ਸਟੋਰੀਆਂ ਤੇ ਇੰਸਟਾਗ੍ਰਾਮ ਤੇ ਵੀ ਕਰ ਲਿਓ ਫੋਲੋ Mehak Balaggan। ਕਿਉਂ ਮੋਟਿਆ ਆ? ਚਲੋ ਫਿਰ ਚੱਲੀਏ ਹੁਣ ਘਰਾਂ ਨੂੰ।